ਮਾਤਾ ਗੁਜਰੀ ਵਰਗੀ ਮਾਂ ਕੋਈ ਜੱਗ ਤੇ ਹੋਰ ਨਾ, ਮਾਤਾ ਗੁਜਰੀ ਵਰਗੀ ਮਾਂ ਕੋਈ ਜੱਗ ਤੇ ਹੋਰ ਨਾ।
ਨਹੀਂ ਕੋਈ ਤੁੱਲ ਹੈ ਮਹਾਲ ਮਾਤਾ ਗੁਜਰੀ ਦੇ, ਨਹੀਂ ਕੋਈ ਤੁੱਲ ਹੈ ਮਹਾਲ ਮਾਤਾ ਗੁਜਰੀ ਦੇ।
ਸੀਲ ਸੰਜਮੀ ਨੇਕ ਗਰਹਿਣੀ, ਸੀਲ ਸੰਜਮੀ ਨੇਕ ਗਰਹਿਣੀ ਸੁਘੜ ਸੋ ਜ਼ਿੰਦਗੀ, ਸੀਲ ਸੰਜਮੀ ਨੇਕ ਗਰਹਿਣੀ ਸੁਘੜ ਸੋ ਜ਼ਿੰਦਗੀ।
ਪਾਕ ਪਵਿੱਤਰ ਹੈ ਖਿਆਲ ਮਾਤਾ ਗੁਜਰੀ ਦੇ, ਪਾਕ ਪਵਿੱਤਰ ਹੈ ਖਿਆਲ ਮਾਤਾ ਗੁਜਰੀ ਦੇ।
ਪਤੀ ਵਾਰਤਾ ਧਰਮ ਤੇ, ਪਤੀ ਵਰਤਾ ਧਰਮ ਤੇ, ਵਰਤਾ ਧਰਮ ਤੇ ਰੱਖ ਭਰੋਸਾ ਕਾਇਮ ਜੀ, ਪਤੀ ਵਰਤਾ ਧਰਮ ਤੇ ਰੱਖ ਭਰੋਸਾ ਕਾਇਮ ਜੀ।
ਪੂਰੇ ਬੀਤੇ ਛੱਬੀ ਸਾਲ ਮਾਤਾ ਗੁਜਰੀ ਦੇ, ਪੂਰੇ ਬੀਤੇ ਛੱਬੀ ਸਾਲ ਮਾਤਾ ਗੁਜਰੀ ਦੇ।
ਦਿੱਲੀ ਸੀਸ ਦੇਣ ਨੂੰ ਤੋਰ ਪਤੀ ਪ੍ਰਮੇਸ਼ਰ ਨੂੰ, ਏ ਦਿੱਲੀ ਸੀਸ ਦੇਣ ਲਈ ਤੋਰ ਪਤੀ ਪ੍ਰਮੇਸ਼ਰ ਨੂੰ, ਦਿੱਲੀ ਸੀਸ ਦੇਣ ਲਈ ਤੋਰ ਪਤੀ ਪ੍ਰਮੇਸ਼ਰ ਨੂੰ।
ਉਹ ਦਿਲ ਵਿੱਚ ਆਇਆ ਨਾ ਉਹ ਬਾਲ ਮਾਤਾ ਗੁਜਰੀ ਦੇ, ਦਿਲ ਵਿੱਚ ਆਇਆ ਨਾ ਉਹ ਬਾਲ ਮਾਤਾ ਗੁਜਰੀ ਦੇ, ਦਿਲ ਵਿੱਚ ਆਇਆ ਨਾ ਉਹ ਬਾਲ ਮਾਤਾ ਗੁਜਰੀ ਦੇ।
ਤੱਕ ਕੇ ਸੀਸ ਆਖਿਆ, ਤੇਰਾ ਭਾਣਾ ਮਿੱਠਾ ਹੈ, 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 ਹੈ। ਤੱਕ ਕੇ ਸੀਸ ਆਖਿਆ ਤੇਰਾ ਭਾਣਾ ਮਿੱਠਾ ਹੈ, ਤੱਕ ਕੇ ਸੀਸ ਆਖਿਆ ਤੇਰਾ ਭਾਣਾ ਮਿੱਠਾ ਹੈ।
ਨੈਣੋ ਆਇਆ ਨਾ ਓ ਛਾਲ ਮਾਤਾ ਗੁਜਰੀ ਦੇ, ਨੈਣੋ ਆਇਆ ਨਾ ਓ ਛਾਲ ਮਾਤਾ ਗੁਜਰੀ ਦੇ।
ਅੱਖਾਂ ਸਾਵੇਂ ਅੱਖਾਂ ਮੀਟੀਆਂ ਜਦ ਨੌ ਰਾਣੀ ਨੇ, ਅੱਖਾਂ ਸਾਵੀਂ ਅੱਖਾਂ ਮੀਟੀਆਂ ਜਦ ਨੌ ਰਾਣੀ ਨੇ।
ਪਾਇਆ ਅਣ ਮੁਸੀਬਤ ਜਾਲ ਮਾਤਾ ਗੁਜਰੀ ਦੇ, ਪਾਇਆ ਅਣ ਮੁਸੀਬਤ ਜਾਲ ਮਾਤਾ ਗੁਜਰੀ ਦੇ।
ਦੋ ਸਾਲ ਦੀ ਉਮਰੇ ਮਾਂ ਤੋਂ ਵਾਂਝਾ ਫਤਿਹ ਸਿਓ, ਦੋ ਸਾਲ ਦੀ ਉਮਰੇ ਮਾਂ ਤੋਂ ਵਾਂਝਾ ਫਤਿਹ ਸਿਓ।
ਓ ਗੋਦੀ ਵਿੱਚ ਖੇਡਿਆ ਬਾਲ ਮਾਤਾ ਗੁਜਰੀ ਦੇ, ਗੋਦੀ ਵਿੱਚ ਖੇਡਿਆ ਬਾਲ ਸੀ ਮਾਤਾ ਗੁਜਰੀ ਦੇ, ਗੋਦੀ ਵਿੱਚ ਖੇਡਿਆ ਬਾਲ ਸੀ ਮਾਤਾ ਗੁਜਰੀ ਦੇ।
ਛੱਡਿਆ ਆਨੰਦਪੁਰੀ ਤੇ ਸਰਸਾ ਪਏ ਵਿਛੋੜੇ ਸੀ, ਛੱਡਿਆ ਆਨੰਦਪੁਰੀ ਤੇ ਸਰਸਾ ਪਏ ਵਿਛੋੜੇ ਸੀ।
ਵਿਛੜੇ ਸਾਹਿਬਜ਼ਾਦੇ ਨਾਲ ਸੀ ਮਾਤਾ ਗੁਜਰੀ ਦੇ, ਵਿਛੜੇ ਸਾਹਿਬਜ਼ਾਦੇ ਨਾਲ ਸੀ ਮਾਤਾ ਗੁਜਰੀ ਦੇ।
ਠੰਡਾ ਸਰਦ ਦੁਆਲੇ ਦੀ, ਠੰਡਾ ਬੁਰਜ ਤੇ ਠੰਡੀ ਰਾਤ ਸਰਦ ਦੁਆਲੇ ਦੀ।
ਛੋਟੇ ਨੌ ਨਿਹਾਲੇ ਨਾਲ ਮਾਤਾ ਗੁਜਰੀ ਦੇ, ਛੋਟੇ ਨੌ ਨਿਹਾਲੇ ਨਾਲ ਮਾਤਾ ਗੁਜਰੀ ਦੇ।
ਹੱਥੀਂ ਦੇ ਦਲਾਸੇ ਤੋਰਿਆ, ਹੱਥੀਂ ਦੇ ਦਲਾਸੇ ਤੋਰਿਆ ਸੋਹਣੇ ਚੰਨਾਂ ਨੂੰ। ਹੋ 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 ਹੱਥੀਂ ਦੇ ਦਲਾਸੇ ਤੋਰਿਆ ਸੋਹਣੇ ਚੰਨਾਂ ਨੂੰ, ਹੱਥੀਂ ਦੇ ਦਲਾਸੇ ਤੋਰਿਆ ਸੋਹਣੇ ਚੰਨਾਂ ਨੂੰ।
ਬਣਿਆ ਸਿਰ ਤੇ ਸਮਾਂ ਮਹਾਲ ਮਾਤਾ ਗੁਜਰੀ ਦੇ, ਬਣਿਆ ਸਿਰ ਤੇ ਸਮਾਂ ਮਹਾਲ ਮਾਤਾ ਗੁਜਰੀ ਦੇ।
ਕੋਮਲ ਸਿੰਘਾ ਉਸ ਦੀ ਦਰਦ ਕਹਾਣੀ ਲੰਮੀ ਹੈ, ਕੋਮਲ ਸਿੰਘਾ ਉਸ ਦੀ ਦਰਦ ਕਹਾਣੀ ਲੰਮੀ ਹੈ।
ਓ ਤੋਹਫਾ ਦੁਖੜੇ ਬਣੇ ਪਿਆਲ ਮਾਤਾ ਗੁਜਰੀ ਦੇ, ਤੋਹਫਾ ਦੁਖੜੇ ਬਣੇ
ਪਿਆਲ ਮਾਤਾ ਗੁਜਰੀ ਦੇ, ਤੋਹਫਾ ਦੁਖੜੇ ਬਣੇ ਪਿਆਲ ਮਾਤਾ ਗੁਜਰੀ ਦੇ। ਓ ਤੋਹਫਾ ਦੁਖੜੇ ਬਣੇ ਪਿਆਲ ਮਾਤਾ ਗੁਜਰੀ ਦੇ। ਹੋ ਹੋ।